ਸਾਹਿਬ ਵਿਖੇ ਨਾ ਗੁਰਮੁਖ ਪਿਆਰੋ, ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਜਦੋਂ ਜੋਤੀ ਜੋਤ ਸਮਾ ਗਏ ਸਨ, ਤੇ ਧੰਨ ਧੰਨ ਗੁਰੂ ਹਰਗੋਬਿੰਦ ਮਹਾਰਾਜ ਜੀ ਛੇਵੇਂ ਪਾਤਸ਼ਾਹ, ਉਹਨਾਂ ਦੇ ਸੁਪੁੱਤਰ ਸਨ ਬਾਬਾ ਅੱਟਲ ਰਾਏ ਜੀ। ਕਿਉਂਕਿ ਇਤਿਹਾਸਕਾਰ ਇਹ ਗੁਰਮੁਖ ਪਿਆਰੋ ਗਵਾਹੀ ਭਰਦੇ ਨੇ, ਕਹਿੰਦੇ ਬਾਬੇ ਅੱਟਲ ਰਾਏ ਜੀ ਕੋਲ ਨਾ ਬਹੁਤ ਸ਼ਕਤੀਆਂ ਸਨ, ਕਰਾਮਤ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਹੁਣ ਅਜੇ ਵੀ ਆਪਾਂ ਖੋਜ ਵਿੱਚ ਲੱਗੇ ਰਹੇ ਨੇ ਵੀ ਜੋ ਕੋਈ ਬੰਦਾ ਮਿਲੇ, ਜੇ ਕਿਸੇ ਕੋਲ ਇੰਨੀ ਪਾਵਰ ਹੋਵੇ, ਇਹਨੂੰ ਸ਼ਕਤੀ ਨਾਲ ਜਿਉਂਦਾ ਕਰ ਦੇ। ਇਹੀ ਕੰਮ ਕੀਤਾ ਸੀ ਬਾਬਾ ਅੱਟਲ ਰਾਏ ਨੇ। ਤੇ ਗੁਰਮੁਖ ਪਿਆਰੋ, ਹਰਮੰਦਰ ਸਾਹਿਬ ਦੇ ਵਿੱਚ ਨਾ ਬਾਬਾ ਅੱਟਲ ਰਾਏ ਦੇ ਜਿਹੜਾ ਉੱਥੇ ਸਥਾਨ ਬਣਿਆ ਹੋਇਆ, ਜਿਹੜਾ ਉਹਦਾ ਬੁਰਜ ਹੈ ਉਹ ਉੱਚਾ ਹੈ, ਉਚਾਈ 'ਤੇ ਬਣਿਆ ਹੋਇਆ। ਤੇ ਇਤਿਹਾਸਕਾਰ ਦੱਸਦੇ ਨੇ, ਕਹਿੰਦੇ ਬਾਬਾ ਅੱਟਲ ਰਾਏ ਜੀ ਕੋਲ ਬਹੁਤ ਸ਼ਕਤੀ ਸੀ, ਤਾਕਤ। ਜੇ ਕਹਦੇ ਮੁਰਦੇ ਬੰਦੇ ਨੂੰ ਵੀ ਜਿਉਂਦਾ ਕਰ ਸਕਦੇ ਸੀ, ਐਨੀ ਗੁਰਮੁਖ ਪਿਆਰੋ ਤਾਕਤ ਸੀ। ਤੇ ਬਾਬਾ ਮੋਹਨ ਜੀ ਗੁਰਮੁਖ ਪਿਆਰੋ ਜਦੋਂ ਚੜ੍ਹਾਈ ਕਰ ਗਏ ਨਾ, ਪ੍ਰਾਣ ਤਿਆਗ ਗਏ ਛੋਟੀ ਅਵਸਥਾ ਦੇ ਵਿੱਚ। ਜਿਵੇਂ ਹੁਣ ਗੁਰਮੁਖ ਪਿਆਰੋ ਆਪਣੇ ਘਰਾਂ ਵਿੱਚ ਛੋਟੇ ਬੱਚੇ ਖੇਡਦੇ ਨੇ, ਕਿਉਂ ਬਚਪਨਾ ਹੁੰਦਾ ਨਾ। ਮਹਾਰਾਜ ਕਹਿੰਦੇ ਜਿਹੜਾ ਬੱਚਾ ਹੈ ਉਹ ਅਕਸਰ ਹੀ ਪਰਮਾਤਮਾ ਦਾ ਰੂਪ ਹੈ। ਕਿਉਂ ਹੈ? ਕਿਉਂਕਿ ਕੋਈ ਅੜਛੜ ਨਹੀਂ, ਕੋਈ ਵਿੰਗਵੜ ਨਹੀਂ, ਜਾਂ ਜਿਹੜੇ ਰਿਸ਼ਤੇਦਾਰ ਨਾਲ ਗੁਆਂਢੀ ਨਾਲ ਬੋਲਦੇ ਨਹੀਂ, ਤੁਸੀਂ ਨਾ ਬੋਲੋ। ਜਿਹੜਾ ਬੱਚਾ ਹੈ ਕਈ ਵਾਰੀ ਫਿਰ ਉਹਦੀ ਗੋਦੀ ਵੀ ਚੜ੍ਹ ਜਾਂਦਾ ਹੈਗਾ ਕਿ ਆਖੋ ਸਤਿਨਾਮ। ਤੁਸੀਂ ਕਹਿੰਦੇ ਹੋ ਅਸੀਂ ਇਹਦੇ ਨਾਲ ਬੋਲਣਾ ਨਹੀਂ, ਇਹਦੇ ਨਾਲ ਗੱਲ ਨਹੀਂ ਕਰਨੀ। ਬੱਚੇ ਨੂੰ ਪ੍ਰੇਮੀਓ ਰੱਬ ਦਾ ਰੂਪ ਇਸ ਕਰਕੇ ਕਹਿੰਦੇ ਹੋ ਕਿਉਂਕਿ ਕੋਈ ਅਲ ਨਹੀਂ, ਕੋਈ ਛਲ ਨਹੀਂ, ਕੋਈ ਉਹਦੇ ਵਿੱਚ ਵਿੰਗਵੜ ਨਹੀਂ। ਕਿਉਂ ਹੈ ਭਲਾ? ਕਿਉਂਕਿ ਉਹ ਕੋਰਾ ਕਾਗਜ਼ ਹੈ। ਇਸ ਤਰ੍ਹਾਂ ਹੀ ਕਹਿੰਦੇ ਛੋਟੀ ਅਵਸਥਾ ਵੀ ਬਾਬਾ ਅੱਟਲ ਰਾਏ ਜੀ ਬਾਬੇ ਮੋਹਨ ਜੀ ਨਾਲ ਨਾ ਤੇ ਅੰਮ੍ਰਿਤਸਰ ਦੀਆਂ ਗਲੀਆਂ ਵਿੱਚ ਪ੍ਰੇਮੀ ਖੇਡਦੇ ਹੁੰਦੇ ਸੀ। ਤੇ ਕਹਿੰਦੇ ਬਾਬਾ ਅੱਟਲ ਰਾਏ ਦੀ ਜਿਹੜੀ ਉਮਰ ਸੀ ਉਹ ਗੁਰਮੁਖ ਪਿਆਰੋ ਸੱਤ ਕੁ ਵਰਿਆਂ ਦੀ ਸੀ, ਸੱਤ ਕੁ ਸਾਲਾਂ ਦੀ। ਤੇ ਗੁਰਮੁਖ ਪਿਆਰੋ ਪਿੰਡ ਦੇ ਵਿੱਚ ਕਹਿੰਦੇ ਹਾਹਾਕਾਰ ਮਚ ਗਿਆ, ਆਲੇ ਦੁਆਲੇ ਕਹਿੰਦੇ ਲੋਕ ਇਕੱਠੇ ਹੋ ਗਏ। ਆਪਾਂ ਨੂੰ ਵੀ ਜਦੋਂ ਪਤਾ ਲੱਗਦਾ ਵੀ ਫਲਾਣਾ ਚੜ੍ਹਾਈ ਕਰ ਗਿਆ, ਕਿਸੇ ਉਸੇ ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੁੰਦਾ ਹੈ, ਉਹੀ ਜਿਹੜਾ ਖੁਸ਼ੀ ਦਾ ਮਾਹੌਲ ਹੈ ਗਮ ਵਿੱਚ ਬਦਲ ਜਾਂਦਾ। ਹੁਣ ਜਿਹੜੀ ਮੌਤ ਹੈ ਇਹ ਪ੍ਰੇਮੀਓ ਸੱਚ ਹੈ, ਜਿਹੜੀ ਮੌਤ ਹੈ ਪ੍ਰੇਮੀਓ ਇਹ ਅਟਲ ਸੱਚਾਈ ਹੈ।
ਤੇ ਗੁਰਮੁਖ ਪਿਆਰੋ, ਭਾਈ ਮੂਲਾ ਖੱਤਰੀ ਜੀ ਨੇ ਦੱਸਿਆ ਸੀ ਨਾ, ਮੂਲਾ ਖੱਤਰੀ ਜੀ ਨੇ ਕੀ ਦੱਸਿਆ ਸੀ ਵੀ ਜਿਹੜਾ ਜਿਉਣਾ, ਜਿਹੜੀ ਜ਼ਿੰਦਗੀ ਹੈ, ਜਿਹੜੀ ਜ਼ਿੰਦਗੀ ਹੈ ਝੂਠ ਹੈ, ਮੌਤ ਹੈ ਉਹ ਸੱਚ ਹੈ। ਉਹ ਭਾਵੇਂ ਕੋਈ ਇਹਨੂੰ ਮੰਨੇ ਜਾਂ ਨਾ ਮੰਨੇ, ਇਹ ਮਰਜ਼ੀ ਹੈ। ਹੁਣ ਕਈ ਵਾਰੀ ਇਨਸਾਨ ਇਹ ਵੀ ਸੋਚ ਲੈਂਦਾ ਵੀ ਫਲਾਣਾ ਚੜ੍ਹਾਈ ਕਰ ਗਿਆ, ਮੈਂ ਤਾਂ ਸਦਾ ਲਈ ਇੱਥੇ ਬੈਠੇ ਰਹਿਣਾ। ਮਹਾਰਾਜ ਕਹਿੰਦੇ ਬਹੁਤ ਵੱਡੇ ਭੁਲੇਖੇ ਨੇ। ਫਿਰ ਪ੍ਰੇਮਿਓ, ਜਿਹੜੀ ਮੌਤ ਹੈ ਇਹ ਇਹ ਸਾਹਾਂ ਤੇ ਡਿਪੈਂਡ ਹੈ। ਮਹਾਰਾਜ ਕਹਿੰਦੇ ਹਮ ਆਦਮੀ ਹੈ ਇੱਕਦਮੀ ਮੋਹਲਤ ਮੌਤ ਨਾ ਜਾਣ। ਭਾਈ ਮਰਦਾਨੇ ਨੂੰ ਮਹਾਰਾਜ ਨੇ ਪੁੱਛਿਆ, ਮਰਦਾਨਿਆ ਮੌਤ ਹੈ ਕਿੰਨੀ ਕੁ ਦੂਰ? ਕਹਿੰਦਾ ਮਹਾਰਾਜ ਜੀ ਮੌਤ ਬਾਰੇ।